ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News, ਮੈਂ ਤੁਹਾਡਾ ਆਪਣਾ ਪ੍ਰਦੀਪ ਢਿੱਲੋਂ। ਸੋ ਦਰਸ਼ਕੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਾਡੀ ਜਿਹੜੀ ਪੰਜਾਬ ਦੀ ਧਰਤੀ ਹੈ ਨਾ, ਇਹ ਧਰਤੀ ਇਹੋ ਜਿਹੀ ਆ, ਬਹੁਤ ਟੈਲੈਂਟ ਇਹਦੇ ਦੇ ਵਿੱਚ ਜਿਹੜਾ ਸਮੋਇਆ ਹੋਇਆ ਹੈ। ਬੜਾ ਟੈਲੈਂਟ ਇਹੋ ਜਿਹਾ ਰਹਿ ਜਾਂਦਾ ਹੈ ਜਿਹੜਾ ਕਈ ਮਜਬੂਰੀਆਂ ਕਰਕੇ ਸਾਹਮਣੇ ਨਹੀਂ ਆ ਪਾਉਂਦਾ, ਔਰ ਉਹ ਇਹੋ ਜਿਹਾ ਟੈਲੈਂਟ ਹੁੰਦਾ ਜਦੋਂ ਦੇਖਦੇ ਆ ਤਾਂ ਅਹ, ਦੇਖਣ ਸੁਣਨ ਵਾਲੇ ਵੀ ਹੈਰਾਨ ਰਹਿ ਜਾਂਦੇ ਆ। ਮੈਂ ਗੱਲ ਕਰ ਰਿਹਾ ਕਿ ਮੇਰੇ ਨਾਲ ਅੱਜ ਅਜਿਹਾ ਇੱਕ ਨੌਜਵਾਨ ਜਿਹਦੇ ਵਿੱਚ ਬੜਾ ਖੂਬਸੂਰਤ ਟੈਲੈਂਟ ਹੈ, ਔਰ ਸਭ ਤੋਂ ਵੱਡੀ ਗੱਲ ਜਿਨ੍ਹਾਂ ਨੂੰ ਉਹ ਆਪਣਾ ਮਾਰਗਦਰਸ਼ਕ ਮੰਨਦਾ ਹੈ, ਮਰਹੂਮ ਸਿੱਧੂ ਮੂਸੇਵਾਲਾ, ਉਹਨਾਂ ਦਾ ਕੱਟੜ ਫੈਨ ਹੈ। ਔਰ ਸਿੱਧੂ ਮੂਸੇਵਾਲਾ ਦੇ ਫੈਨ ਤੁਹਾਨੂੰ ਵੀ ਪਤਾ ਹੈ ਵੀ ਕਿਹੋ ਜਿਹੇ ਹੁੰਦੇ ਆ, ਪੂਰੇ ਕੱਟੜ ਹੁੰਦੇ ਆ। ਤੇ ਇਹ ਵੀ ਵੀਰ ਅ, ਕਲਾ ਨਾਲ ਪੂਰਾ ਟੈਲੈਂਟ ਨਾਲ ਭਰਪੂਰ ਹੈ, ਤੇ ਅਸੀਂ ਇਹਨਾਂ ਦੀ ਇਹ ਕਲਮ, ਇਹਨਾਂ ਦੀ ਆਵਾਜ਼ ਤੁਹਾਡੇ ਤੱਕ ਪਹੁੰਚਾਉਣ ਜਾ ਰਹੇ ਹਾਂ ਅ, ਔਰ ਗੱਲਬਾਤ ਕਰਦੇ ਹਾਂ। ਮੇਰੇ ਨਾਲ ਪਿੰਡ ਧੂਰਕੋਟ ਰਣਸੀਂਹ ਦੀ ਇਹ ਖੂਬਸੂਰਤ ਆਵਾਜ਼, ਮੇਰੇ ਨਾਲ ਨੇ ਮੰਗੀ ਧੂਰਕੋਟ। ਮੰਗੀ ਅ, ਬਈ ਬਹੁਤ ਬਹੁਤ ਸਵਾਗਤ ਹੈ ਤੁਹਾਡਾ Real Fact News ਤੇ।
ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ, ਜਿਹੜਾ ਤੁਸੀਂ ਸਾਡੇ ਨਿਮਾਣੇ ਜਿਹੇ ਗੀਤਕਾਰਾਂ ਨੂੰ ਅੱਗੇ ਲੈ ਕੇ ਆਉਨੇ ਆ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ, ਸੋ ਅ, ਜਿਹੜਾ ਤੁਸੀਂ ਨਾਮ ਲਿਆ ਕਿ ਸਿੱਧੂ ਮੂਸੇਵਾਲਾ ਦੇ ਤੁਸੀਂ ਬਹੁਤ ਕੱਟੜ ਫੈਨ ਹੋ ਜੀ?
ਮੈਂ ਕੱਟੜ ਫੈਨ ਆ ਜੀ, ਕੱਟੜ ਫੈਨ।
ਅੱਛਾ, ਮਿਲੇ ਵੀ ਹੋ ਕਦੇ ਜ਼ਿੰਦਗੀ 'ਚ?
ਨਹੀਂ, ਮੈਂ ਜਾਣ ਦੀ ਤਿੰਨ ਚਾਰ ਵਾਰੀ ਮੈਂ ਜਾ ਕੇ ਆਇਆ, ਮੈਨੂੰ ਮੇਰੀ ਬਦਕਿਸਮਤੀ ਮੇਲ ਮੇਲ ਨਹੀਂ ਹੋਇਆ।
ਮੇਲ ਨਹੀਂ ਹੋਇਆ, ਪਰ ਉਹਨਾਂ ਨੂੰ ਤੁਸੀਂ ਆਪਣਾ ਗੁਰੂ ਮੰਨਦੇ?
ਹਾਂਜੀ, ਗੁਰੂ ਮੰਨਦੇ ਆ ਜੀ, ਗੁਰੂ ਮੰਨਦੇ ਆ, ਦਿਲੋਂ ਗੁਰੂ ਮੰਨਦੇ ਆ ਜੀ।
ਵਾਹ ਜੀ। ਸੋ ਸਿੱਧੂ ਮੂਸੇਵਾਲਾ ਦੇ ਫੈਨ ਵੀ ਨੇ ਬਈ, ਤੇ ਨਾਲ ਦੀ ਨਾਲ ਇਹਨਾਂ ਦੀ ਕਲਮ ਬੜੀ ਘੈਂਟ ਹੈ। ਪਹਿਲਾਂ ਤਾਂ ਮੈਂ ਚਾਹੂੰਗਾ ਕਿ ਆਪਾਂ ਜਿਹੜੀ ਆਪਣੀ ਗੱਲਬਾਤ ਦੀ ਸ਼ੁਰੂਆਤ ਕੁਝ ਸੁਣਾਓਗੇ ਸਾਡੇ ਦਰਸ਼ਕਾਂ ਨੂੰ? ਕੁਝ
ਹਾਂਜੀ, ਜ਼ਰੂਰ ਸੁਣਾਵਾਂਗੇ।
ਕੁਝ ਸੁਣਾਓ।
ਹਾਂ, ਇਹ ਸਿੱਧੂ ਮੂਸੇਵਾਲਾ ਵੀ ਜੋ ਵੀ ਲਿਖਦਾ ਸੀ ਤੇ ਦਿਲੋਂ ਲਿਖਦਾ ਸੀ ਤੇ ਉਹਦੀ ਕਲਮ ਤਬਾਹੀ ਸੀ ਪੂਰੀ।
ਬਿਲਕੁਲ।
ਠੀਕ ਠੀਕ ਹੈ, ਜੇ ਉਹ ਸਿੱਖ ਇਤਿਹਾਸ ਲਿਖਦਾ ਸੀ ਤਾਂ ਸਿੱਖ ਇਤਿਹਾਸ ਵੀ ਗੱਲ ਸਿਰੇ ਚੱਲਦੀ ਸੀ।
ਹੂੰ
ਜੇ ਪਹਿਲੀ ਗੱਲ ਤਾਂ ਸਾਨੂੰ ਬਹੁਤ ਖੁਸ਼ੀ ਆ ਵੀ ਉਹਨੇ ਸਾਡੇ ਗੱਲ ਅਹ ਸੱਭਿਆਚਾਰ ਨੂੰ ਤੇਰੀ ਮੇਰੀ ਚੋਂ ਕੱਢਿਆ।
ਹੂੰ
ਉਹਨੇ ਸਾਨੂੰ ਵਧੀਆ ਗੀਤ ਦਿੱਤੇ, ਸਾਨੂੰ ਅਣਖੀ ਗੀਤ ਦਿੱਤੇ।
ਹੂੰ ਹੂੰ ਬਿਲਕੁਲ।
ਹਾਂ, ਅਣਖੀ ਗੀਤ ਸੀ ਗਾਉਂਦਾ ਪੁੱਤ ਸਰਦਾਰਾਂ ਦਾ, ਮਰ ਕੇ ਵੀ ਉਹਦਾ ਖੂਨ ਵੇਖ ਲਓ ਠਰਿਆ ਨਹੀਂ।
ਹੂੰ।
ਕਾਹਤੋਂ ਯਾਰੋ ਹਾਰ ਪਾਉਣੇ ਤਸਵੀਰਾਂ ਤੇ, ਤੇ ਜੱਟ ਮੂਸੇ ਵਾਲਾ ਜਿਉਂਦਾ ਅਜੇ ਵੀ ਮਰਿਆ ਨਹੀਂ।
ਵਾਹ।
ਕਾਹਤੋਂ ਯਾਰੋ ਹਾਰ ਪਾਉਣੇ ਤਸਵੀਰਾਂ ਤੇ।
ਵਾਹ ਜੀ ਵਾਹ। ਸੋ ਅੱਜ ਕੀ ਕਾਰਨ ਹੈ ਮੰਗੀ ਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਲਿਖਦਿਆਂ ਨੂੰ?
ਮੈਨੂੰ ਜੀ ਹੋ ਗਏ ਸੋਲਾਂ ਸਤਾਰਾਂ ਸਾਲ ਹੋ ਗਏ ਲਿਖਦੇ ਨੂੰ।
ਇਸ ਤੋਂ ਪਹਿਲਾਂ ਕਦੇ ਕੈਮਰੇ ਤੇ ਆਏ ਹੋ ਕਦੇ ਸਾਹਮਣੇ ਸੋਸ਼ਲ ਮੀਡੀਆ?
ਨਹੀਂ ਜੀ, ਇੱਕ ਅੱਧੀ ਵਾਰ ਆਏ ਮੈਂ, ਪਰ ਗਰੀਬੀ ਦੇ ਕਾਰਨ ਮੌਕਾ ਨਹੀਂ ਮਿਲਿਆ।
ਮੌਕਾ ਨਹੀਂ ਮਿਲਿਆ। ਤੇ ਤੁਸੀਂ ਆਫ the camera ਦੱਸ ਰਹੇ ਸੀ ਵੀ ਅੱਜ ਤੁਹਾਡਾ ਜਿਹੜਾ ਸਾਡੇ ਨਾਲ ਸੰਪਰਕ ਕਰਨ ਦਾ ਕੋਈ ਖਾਸ ਕਾਰਨ ਹੈ, ਕੀ ਕਾਰਨ ਹੈ?
ਕਾਰਨ ਇਹ ਹੈ ਜੀ ਵੀ ਗੁਰੂ ਨੂੰ ਪਿਓ ਵੀ ਮੰਨਿਆ ਜਾਂਦਾ ਤੇ ਗੁਰੂ ਵੀ ਮੰਨਿਆ ਜਾਂਦਾ, ਜਿਹਨੂੰ ਮੰਨ ਲਈਏ ਉਹੀ ਰੱਬ ਆਪਣਾ।
ਬਿਲਕੁਲ।
ਠੀਕ ਹੈ। ਮੈਂ ਸਿੱਧੂ ਮੂਸੇਵਾਲੇ ਨੂੰ ਆਪਦਾ ਦਿਲੋਂ ਸਤਿਕਾਰ ਕਰਦਾ, ਚਲੋ ਭਾਵੇਂ ਦੁਨੀਆ ਤੋਂ ਚਲੇ ਗਏ, ਠੀਕ ਹੈ, ਪਰ ਮੈਨੂੰ ਦੁੱਖ ਬਹੁਤ ਹੋਇਆ, ਦੁੱਖ ਬਹੁਤ ਹੋਇਆ ਤੇ ਮੈਂ ਆਪਦੇ ਗੀਤਾਂ ਨੂੰ ਮਤਲਬ ਉੱਥੇ ਹੀ ਰੱਖ ਲਿਆ ਵੀ ਇਹ ਕੀ ਹੋ ਗਿਆ।
ਸਾਰੇ ਹੀ ਕਰਦੇ ਆ। ਹੂੰ। ਹੂੰ
ਤੇ ਉਦੋਂ ਬਾਅਦ ਜਦੋਂ ਮੈਂ ਤਾਂ ਇਹੀ ਕਹਿ ਰਿਹਾ ਵੀ ਦੁਬਾਰਾ ਆ ਗਿਆ ਸਿੱਧੂ, ਮੈਨੂੰ ਖੁਸ਼ੀ ਬਹੁਤ ਹੋਈ ਵੀ ਮੈਂ ਆਪਦਾ ਗਾਣਾ ਭਲਾ ਮੇਰਾ ਇੱਕ ਬੋਲ ਹੀ ਬੋਲਦੇ, ਮੈਂ ਇਹ ਨਹੀਂ ਕਹਿੰਦਾ ਮੈਨੂੰ ਸਿੱਧੂ ਮੂਸੇਵਾਲੇ ਨੇ ਮੇਰੇ ਗਾਣੇ ਗਾਉਣੇ ਸੀ, ਪਰ ਤੁਹਾਨੂੰ ਬੋਲ ਆਪੇ ਪਤਾ ਲੱਗ ਜੂ ਵੀ ਨਹੀਂ ਗਾਉਣੇ ਸੀ ਜਾਂ ਗਾਉਣੇ ਸੀ।
ਹੂੰ ਹੂੰ। ਹੂੰ
ਪਰ ਮੈਨੂੰ ਆਉਣ ਦੀ ਬਾਹਲੀ ਖੁਸ਼ੀ ਹੋਈ ਵੀ ਸਿੱਧੂ ਮੂਸੇਵਾਲੇ ਨੇ ਕਹਿੰਦੇ ਜਨਮ ਲੈ ਲਿਆ। ਤੇ ਮੇਰੇ ਕੋਲੇ ਮਤਲਬ ਮੇਰੇ 'ਚ ਇੰਨੇ ਹਲੇ ਵੀ ਰਹਿਮ ਰੱਖੀ ਵੀ ਆ ਪ੍ਰਮਾਤਮਾ ਵੱਲੋਂ ਵੀ ਮੈਂ ਭਲਾ ਮੈਨੂੰ ਬਾਰਾਂ ਸਾਲ ਵੇਟ ਕਰਨੀ ਪੈ ਜੇ, ਉਹ ਗੀਤਾਂ ਦੇ ਗਵਾਉਣੇ ਸਿੱਧੂ ਮੂਸੇਵਾਲੇ ਤੋਂ ਹੀ ਹੈ, ਹਾਂ, ਛੋਟੇ ਸਿੱਧੂ।
ਛੋਟੇ ਸਿੱਧੂ ਮੂਸੇਵਾਲੇ ਤੋਂ। ਮਤਲਬ ਇਹ ਤੁਹਾਡੇ ਮਨ ਦੀ ਤਮੰਨਾ ਹੈ।
ਮੇਰੀ ਦਿਲੀ ਤਮੰਨਾ ਜੀ।
ਦੇਖੋ, ਇਹ ਹੁੰਦੀ ਹੈ ਤੁਹਾਡਾ ਸਮਰਪਣ ਭਾਵਨਾ ਕਿ ਬਈ ਮੰਗੀ ਕਹਿੰਦਾ ਕਿ ਮੈਂ ਗੀਤ ਗਵਾਉਣੇ ਛੋਟੇ ਮੂਸੇ ਵਾਲੇ ਤੋਂ ਹੈ, ਮੈਂ ਵੇਟ ਕਰੂੰਗਾ ਹਨਾ ਉਹਨਾਂ ਦੇ ਜਦੋਂ ਤੱਕ ਉਹ ਪੂਰਾ ਤਿਆਰ ਨਹੀਂ ਹੁੰਦੇ।
ਹਾਂ ਹਾਂ ਹਾਂਜੀ, ਵੇਟ ਕਰੋ। ਕਈ ਕਈ ਬੰਦੇ ਲਿਖਦੇ ਕਹਿੰਦੇ ਸਾਡਾ ਅੱਜ ਹੀ ਗਾਣਾ ਹੋ ਜੀ, ਮੈਨੂੰ ਸਤਾਰਾਂ ਸਾਲ ਹੋ ਗਏ ਲਿਖਦੇ ਨੂੰ ਤੇ ਹਾਂ ਹਲੇ ਮੇਰਾ ਸਬਰ ਆ ਵੀ ਜਿੰਨਾ ਚਿਰ ਉਹ ਆਪ ਆ ਸਟੇਜਾਂ ਤੇ ਨਹੀਂ ਆਉਂਦਾ ਓਨਾ ਚਿਰ ਮੈਂ ਵੀ ਸਬਰ ਕਰੂੰਗਾ।
ਹੂੰ ਸਬਰ ਬਹੁਤ ਵੱਡੀ ਚੀਜ਼ ਹੈ। ਅੱਛਾ,
ਤੇ ਉਹਦੇ ਆਉਣ ਦੀ ਖੁਸ਼ੀ ਤੇ ਮੈਂ ਦੋ ਬੋਲ ਲਿਖੇ ਸੀਗੇ ਜੀ।
ਵਾਹ ਜੀ
ਨਿੱਕੇ ਪੈਰੀਂ ਜੱਟ ਆ ਗਿਆ, ਧੁੰਮਾਂ ਪੈ ਗਈਆਂ ਵਰਲਡ ਵਿੱਚ ਸਾਰੇ। ਹੋ ਧੰਨਵਾਦ ਸੱਚੇ ਪਾਤਸ਼ਾਹ, ਮੇਰੇ ਮੌਲਾ ਤੇਰੇ ਰੰਗ ਨੇ ਨਿਆਰੇ। ਹੋ ਨਿੱਕੇ ਪੈਰੀਂ ਜੱਟ ਮੁੜਿਆ,
ਵਾਹ ਜੀ।
ਹੋ ਧੰਨ ਮਾਂ ਚਰਨ ਕੌਰ ਜੀ, ਜਿਹਨੇ ਕਿੱਡੀ ਵੱਡੀ ਕੀਤੀ ਕੁਰਬਾਨੀ। ਓਏ ਉਮਰ ਸੀ ਸੱਠ ਸਾਲ ਦੀ, ਦਿੱਤੀ ਖੁਦਾ ਨੇ ਹੈ ਮੋੜ ਕੇ ਨਿਸ਼ਾਨੀ। ਹੋ ਸਾਰਾ ਜੱਗ ਲੱਡੂ ਵੰਡਦਾ, ਹੋ ਸਾਰਾ ਜੱਗ ਲੱਡੂ ਵੰਡਦਾ, ਨਾਲੇ ਨੱਚਦੇ ਨੇ ਚੰਨ ਤੇ ਤਾਰੇ। ਹੋ ਨਿੱਕੇ ਪੈਰੀਂ ਜੱਟ ਆ ਗਿਆ, ਮੇਰੇ ਮੌਲਾ ਤੇਰੇ ਰੰਗ ਨੇ ਨਿਆਰੇ। ਹੋ ਨਿੱਕੇ ਪੈਰੀਂ ਜੱਟ ਮੁੜਿਆ।
ਵਾਹ ਜੀ ਵਾਹ, ਕੀ ਬਾਤ ਹੈ। ਬਹੁਤ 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 ਪਿਆਰੇ, ਆਵਾਜ਼ ਵੀ ਬਹੁਤ ਪਿਆਰੀ ਹੈ ਤੇ ਤੁਹਾਡੇ ਕਲਮ 'ਚ ਵੀ ਨਾਮ ਹੈਗਾ।
ਹਾਂ
ਤੇ ਇਸ ਤੋਂ ਇਲਾਵਾ ਜਿਹੜਾ ਹੁਣ ਤੁਸੀਂ ਗੱਲ ਕਰ ਰਹੇ ਸੀ, ਸਿੱਧੂ ਮੂਸੇਵਾਲੇ ਦਾ ਗੀਤ ਆ ਰਿਹਾ, ਤੇ ਉਹਦੇ ਲਈ ਕੀ ਕਹਿਣਾ ਚਾਹੋਗੇ?
ਹਾਂਜੀ, ਉਹ ਇਹ ਲਈ ਕਹਿ ਰਿਹਾ ਵੀ ਕਹਿੰਦੇ ਗੁਰੂ ਰੰਧਾਵੇ ਨੂੰ ਚੈਲੰਜ ਕਰਤਾ। ਉਹ ਤਾਂ ਪ- ਗੁਰੂ ਰੰਧਾਵੇ ਨੇ ਜੀ, ਗੁਰੂ ਰੰਧਾਵੇ ਨੇ ਚੈਲੰਜ ਕਰਤਾ।
ਕਿਨੇ? ਅੱਛਾ, ਜਿਹੜਾ ਸੋਸ਼ਲ ਮੀਡੀਆ ਤੇ ਵਿਵਾਦ ਚੱਲ ਰਿਹਾ ਕਿ ਗੁਰੂ ਰੰਧਾਵੇ ਨੇ ਚੈਲੰਜ ਕੀਤਾ ਹੈ।
ਹਾਂ ਬਈ ਹਾਂ, ਅਸੀਂ ਗੁਰੂ ਰੰਧਾਵੇ ਨੂੰ ਇਹ ਕਹਿਣ ਲੱਗਾ ਮੇਰਾ ਚੈਲੰਜ ਆ ਵੀ ਉਹਦਾ ਬਾਬਾ ਬੋਹੜ ਆ ਲਿਖਣ ਦਾ ਤੇ ਗਾਇਕੀ ਦਾ।
ਅੱਛਾ, ਹਾਂ ਹਾਂ,
ਲੈ ਮੈਂ ਅੱਜ ਇੱਕ ਗਾਣਾ ਛੱਡ ਰਿਹਾ, ਉਹਦੇ ਲਈ ਪ੍ਰਾਈਜ਼ ਦੇ ਰਿਹਾ।
ਤੁਸੀਂ gururandhawa ਨੂੰ ਰਿਪਲਾਈ ਦੇ ਰਹੇ ਸਿੱਧੂ ਮੂਸੇਵਾਲਾ ਵੱਲੋਂ।
ਹਾਂ, ਰਿਪਲਾਈ ਦੇ ਰਿਹਾ ਮੈਂ ਹਾਂ, ਵੀ ਤੂੰ ਮੂਸੇ ਵਾਲੇ ਦੇ ਮੂਸੇ ਵਾਲੇ ਨੂੰ ਕੀ ਮੁਕਾਬਲਾ ਕਰੇਗਾ, ਮੈਂ ਇੱਕ ਗਾਣਾ ਛੱਡ ਰਿਹਾ ਉਹਦੇ ਕਰਕੇ ਜੀ ਬੰਬੇ।
ਵਾਹ ਜੀ। ਸੋ ਜਿਹੜਾ ਵਿਵਾਦ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈ gururandhawa ਤੇ ਸਿੱਧੂ ਮੂਸੇਵਾਲਾ ਦੇ ਜਿਹੜੇ ਫੈਨਸ ਹੈ, ਔਰ ਉੱਥੇ ਬਾਈ ਮੰਗੀ ਕਹਿੰਦਾ ਕਿ ਸਿੱਧੂ ਮੂਸੇਵਾਲਾ ਵੱਲੋਂ ਜਿਹੜੀ ਰਿਪਲਾਈ ਹੈ ਮੈਂ gururandhawa ਨੂੰ ਦੇ ਰਿਹਾ, ਤੇ ਕੀ ਹੈ ਉਹ ਬੋਲ ਥੋੜਾ ਜਿਹਾ।
ਹਾਂ, ਉਹ ਬੋਲ ਆ ਜੀ ਗਾਣੇ ਦੇ ਗੀਤ ਦਾ ਨਾਂ ਹੈ ਬੰਬੇ ਦੀਆਂ ਨੱਡੀਆਂ।
ਮਾੜਾ ਉਧਰ ਕੈਮਰੇ ਵੱਲ ਦੇਖ ਕੇ।
ਹਾਲੀਵੁੱਡ ਵਿੱਚ ਪਾਤੀ ਧੱਕ ਜੱਟ ਨੇ, ਨੀ ਗਾਇਕੀ ਵਾਲੇ ਕੱਢ ਦਿੱਤੇ ਵੱਟ ਜੱਟ ਨੇ। ਉਹ ਬਾਲੀਵੁੱਡ ਵਿੱਚ ਪਾਤੀ ਧੱਕ ਜੱਟ ਨੇ, ਤੇ ਗਾਇਕੀ ਵਾਲੇ ਕੱਢ ਦਿੱਤੇ ਵੱਟ ਜੱਟ ਨੇ। ਜਿਹੜੇ ਆਪਣੇ ਆਪ ਤੇ ਸੀਗੇ ਮਾਣ ਕਰਦੇ, ਆਪਣੇ ਆਪ ਤੇ ਸੀਗੇ ਮਾਣ ਕਰਦੇ, ਉਹਨਾਂ ਦਾ ਹੈ ਵਹਿਮ ਨੀ ਮੈਂ ਦੂਰ ਕਰਤਾ। ਨਾਲ ਬੰਬੇ ਦੀਆਂ, ਉਹ ਬੰਬੇ ਦੀਆਂ, ਉਹ ਬੰਬੇ ਦੀਆਂ ਨੱਡੀਆਂ ਖਿਚਾਉਣ ਫੋਟੋਆਂ, ਤੇ ਮੂਸਾ ਪਿੰਡ ਜੱਟ ਨੇ ਮਸ਼ਹੂਰ ਕਰਤਾ। ਬੰਬੇ ਦੀਆਂ ਰਾਣੀਆਂ ਖਿਚਾਉਣ ਫੋਟੋਆਂ, ਤੇ ਮੂਸਾ ਪਿੰਡ ਜੱਟ ਨੇ ਮਸ਼ਹੂਰ ਕਰਤਾ। ਹੋਏ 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 ਹੋਏ। ਇੱਕ ਗੀਤ ਨਾਲ ਦਿੱਲੀ ਤੇ ਲਾਹੌਰ ਹਿੱਲਦੇ, ਨੀ ਬੰਬੇ ਦੇ ਸਟਾਰ ਜੱਫੀ ਪਾ ਕੇ ਮਿਲਦੇ। ਇੱਕ ਗੀਤ ਨਾਲ ਦਿੱਲੀ ਤੇ ਲਾਹੌਰ ਹਿੱਲਦੇ, ਨੀ ਬੰਬੇ ਦੇ ਸਟਾਰ ਜੱਫੀ ਪਾ ਕੇ ਮਿਲਦੇ। ਹੋ ਐਲ ਜੀ ਦੇ ਰੌਂਦ ਵਾਂਗੂ ਗੀਤ ਚੱਲਦੇ, ਹੋ ਐਲ ਜੀ ਦੇ ਰੌਂਦ ਵਾਂਗੂ ਗੀਤ ਚੱਲਦੇ, ਇੰਜ ਲੱਗੇ ਜਿਵੇਂ ਗੀਤਾਂ 'ਚ ਬਰੂਦ ਭਰਤਾ। ਨਾਲ ਬੰਬੇ ਦੀਆਂ, ਉਹ ਬੰਬੇ ਦੀਆਂ ਨੱਡੀਆਂ ਖਿਚਾਉਣ ਫੋਟੋਆਂ, ਤੇ ਮੂਸਾ ਪਿੰਡ ਜੱਟ ਨੇ ਮਸ਼ਹੂਰ ਕਰਤਾ। ਬੰਬੇ ਦੀਆਂ ਰਾਣੀਆਂ ਖਿਚਾਉਣ ਫੋਟੋਆਂ, ਤੇ ਮੂਸਾ ਪਿੰਡ ਜੱਟ ਨੇ ਮਸ਼ਹੂਰ ਕਰਤਾ।
ਵਾਹ,
ਉਹ ਪਾਤੀ ਗੀਤਾਂ 'ਚ ਦਨਾਲੀ ਨੀ ਮੈਂ ਜਿਉਣੇ ਮੋੜਦੀ। ਇੱਕ ਬਾਈ ਦੇ ਗਾਣੇ ਤੇ ਵਿਵਾਦ ਹੋ ਗਿਆ ਸੀ।
ਬਿਲਕੁਲ।
ਪਾਤੀ ਗੀਤਾਂ 'ਚ ਦਨਾਲੀ ਨੀ ਮੈਂ ਜਿਉਣੇ ਮੋੜਦੀ, ਤੇ ਚੰਗੇ ਚੰਗੇ ਬੈਲੀਆਂ ਦੇ ਸਿੰਗ ਭੋਰ ਗਈ। ਉਹ ਬਾਈ ਬਾਈ ਗਾਣਾ ਪੂਰਾ ਹਿੱਟ ਹੋ ਗਿਆ, ਬਾਈ ਬਾਈ ਗਾਣਾ ਪੂਰਾ ਹਿੱਟ ਹੋ ਗਿਆ, ਨੀ ਜਿਵੇਂ ਸੰਭਾਂ ਵਾਲੀ ਡਾਂਗ ਵਿੱਚ ਕੋਕਾ ਜੜਤਾ। ਨਾਲ ਬੰਬੇ ਦੀਆਂ, ਬੰਬੇ ਦੀਆਂ ਨੱਡੀਆਂ ਖਿਚਾਉਣ ਫੋਟੋਆਂ, ਤੇ ਮੂਸਾ ਪਿੰਡ ਜੱਟ ਨੇ ਮਸ਼ਹੂਰ ਕਰਤਾ। ਉਹ ਮਾੜੀ ਮੋਟੀ ਗੱਲੋਂ ਮੰਨਦਾ ਨਾ ਹਾਰਾਂ ਨੀ, ਤੇ ਜੱਟ ਨੂੰ ਹੈ ਕਹਿੰਦੇ ਨਾਟ ਗਿਆਰਾਂ ਨੀ। ਆਈ ਮਾੜੀ ਮੋਟੀ ਗੱਲੋਂ ਮੰਨਦਾ ਨਾ ਹਾਰਾਂ ਨੀ, ਤੇ ਜੱਟ ਨੂੰ ਹੈ ਕਹਿੰਦੇ ਨਾਟ ਗਿਆਰਾਂ ਨੀ। ਐ ਦੁਨੀਆ ਮਨਾਤੀ ਸਿੱਧੇ ਸਾਦੇ ਜੱਟ ਨੇ, ਐ ਦੁਨੀਆ ਮਨਾਤੀ ਸਿੱਧੇ ਸਾਦੇ ਜੱਟ ਨੇ, ਮੰਗੀ ਧੂੜਕੋਟ ਐਵੇਂ ਨੀ ਸਿਫਤ ਕਰਦਾ। ਨਾਲ ਬੰਬੇ ਦੀਆਂ, ਉਹ ਬੰਬੇ ਦੀਆਂ ਨੱਡੀਆਂ ਖਿਚਾਉਣ ਫੋਟੋਆਂ, ਤੇ ਮੂਸਾ ਪਿੰਡ ਜੱਟ ਨੇ ਮਸ਼ਹੂਰ ਕਰਤਾ। ਬੰਬੇ ਦੀਆਂ ਰਾਣੀਆਂ ਖਿਚਾਉਣ ਫੋਟੋਆਂ, ਤੇ ਮੂਸਾ ਪਿੰਡ ਜੱਟ ਨੇ ਮਸ਼ਹੂਰ ਕਰਤਾ। ਹੋਏ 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 ਹੋਏ।
ਵਾਹ ਜੀ ਵਾਹ, ਕੀ ਬਾਤ ਹੈ।
ਸੋ ਇਹ ਸੀ ਮੰਗੀ ਧੂਰਕੋਟ ਵੱਲੋਂ ਸਿੱਧੂ ਮੂਸੇਵਾਲਾ ਦੇ ਬਿਹਾਫ ਤੇ ਗੁਰੂ ਰੰਧਾਵਾ ਨੂੰ ਰਿਪਲਾਈ। ਇਹਨਾਂ ਦਾ ਕਹਿਣਾ ਹੈ ਕਿ ਗੁਰੂ ਰੰਧਾਵਾ ਨੇ ਕੋਈ ਚੈਲੰਜ ਕੀਤਾ ਹੈ ਜਿਹੜਾ ਸਿੱਧੂ ਮੂਸੇਵਾਲਾ ਨੂੰ, ਸੋ ਇਹਨਾਂ ਦੇ ਦਿਲ ਨੂੰ ਠੇਸ ਪਹੁੰਚੀ, ਇਹਨਾਂ ਨੇ ਉਹ ਰਿਪਲਾਈ ਇਹ ਜਿਹੜੇ ਸਾਹਮਣੇ ਰੱਖਣੀ ਚਾਹੁੰਦੇ ਸੀ, ਗੁਰੂ ਰੰਧਾਵਾ ਤੱਕ ਪਹੁੰਚਾਉਣੀ ਚਾਹੁੰਦੇ ਸੀ। ਹੁਣ ਇਹ ਕੰਮ ਤਾਂ ਵੀਰੋ ਤੁਹਾਡਾ ਹੈ, ਤੁਸੀਂ ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰੋ ਕਿ ਜਿਹੜਾ ਸਿੱਧੂ ਮੂਸੇਵਾਲਾ ਦੇ ਇਸ ਪਿਆਰੇ ਫੈਨ ਦੀ ਰਿਪਲਾਈ ਹੈ ਜਿਹੜੀ, ਉਹ ਗੁਰੂ ਰੰਧਾਵਾ ਤੱਕ ਪਹੁੰਚੇ। ਸੋ ਸਾਡੇ ਦਰਸ਼ਕਾਂ ਲਈ ਹੋਰ ਕੁਝ ਸੁਣਾਉਣਾ ਚਾਹੁੰਦੇ ਹੋ, ਕੁਝ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਸਿੱਧੂ ਮੂਸੇ ਵਾਲੇ ਬਾਈ ਨੇ ਇਹ ਕਿਹਾ ਸੀ ਵੀ ਜਿਹਦੇ ਵਿੱਚ ਕੋਈ ਗੱਲਬਾਤ ਆ, ਟੈਲੈਂਟ ਆ, ਉਹ ਭਾਵੇਂ ਬੰਦਾ ਜਮਾਂ ਗਰੀਬ ਹੋਵੇ, ਉਹਨੂੰ ਤਾਂ ਚੱਕੋ।
ਹੂੰ
ਫੁਕਰਿਆਂ ਦੇ ਤੁਸੀਂ ਝੁੱਗੇ ਆਪ ਪਾੜ ਦਿਆ ਕਰੋਗੇ, ਸਟੇਜਾਂ ਤੋਂ ਥੱਲੇ ਖਿੱਚਿਆ ਕਰੋਗੇ।
ਹੂੰ
ਕਿਉਂਕਿ ਜੇਕਰ ਉਹਦੀ ਬਾਈ ਦੀ ਗੱਲ ਨੂੰ ਮੰਨਦੇ ਹੋ, ਜੇ ਤਾਂ ਤੁਸੀਂ ਗੀਤਾਂ ਦੇ ਵਿੱਚ ਲੱਕ ਮਿਣਨੇ ਚੁਣ ਸੁਣਨੇ ਚਾਹੁੰਦੇ ਹੋ, ਫਿਰ ਤਾਂ ਤੁਹਾਡਾ ਹਨਾ ਆਪਦਾ ਗੱਲਬਾਤ ਆ।
ਹੂੰ
ਜੇ ਕਿਸੇ ਚੰਗੇ ਗੱਲਬਾਤ ਨੂੰ ਤੁਸੀਂ ਅੱਗੇ ਲਿਆਉਣੇ ਚਾਹੁੰਦੇ ਹੋ ਤਾਂ ਜਿਹੜੇ ਸਿੱਧੂ ਮੂਸੇਵਾਲੇ ਦੇ ਫੈਨ ਆ ਤੇ ਥੋੜਾ ਜਿਹਾ ਪਿਆਰ ਹੋਰ ਜਤਾ ਦਿਓ, ਇਹ ਮੇਰੀ ਵੀਡੀਓ ਗੁਰੂ ਰੰਧਾਵੇ ਤੱਕ ਤੇ ਬਾਪੂ ਬਲਕੌਰ ਤੱਕ ਪਹੁੰਚਾ ਦਿਓ, ਬਸ ਇਹੀ ਮੇਰਾ ਕਹਿਣਾ ਜੀ।
ਟੈਲੈਂਟ ਨੂੰ ਅੱਗੇ ਲਿਆਉਣਾ ਚਾਹੁੰਦੇ ਹੋ, ਚੰਗਾ ਸੁਣੋ। ਹੂੰ
ਧੰਨਵਾਦ।
ਸੋ ਇਹ ਕੰਮ ਦਰਸ਼ਕ ਕਰ ਸਕਦੇ ਆ, ਕਿਉਂਕਿ ਦਰਸ਼ਕ ਚਾਹਣ, ਲੋਕ ਚਾਹਣ ਤਾਂ ਕੁਝ ਵੀ ਹੋ ਸਕਦਾ ਹੈ, ਹਨਾ। ਤੇ ਅੱਜ ਮੰਗੀ ਨੇ ਆਪਣੀਆਂ ਭਾਵਨਾਵਾਂ ਸਾਡੇ ਨਾਲ ਜਦੋਂ ਸਾਂਝੀਆਂ ਕੀਤੀਆਂ ਕਿ ਮੈਂ ਇਹ ਜਿਹੜਾ ਸਿੱਧੂ ਮੂਸੇਵਾਲਾ ਵੱਲੋਂ ਜਿਹੜੀ ਇਹ ਰਿਪਲਾਈ ਹੈ ਮੈਂ ਗੁਰੂ ਰੰਧਾਵਾ ਤੱਕ ਪਹੁੰਚਾਉਣੀ ਚਾਹੁੰਦਾ। ਸੋ ਅਸੀਂ ਇੱਕ ਜ਼ਰੀਆ ਬਣਨ ਦੀ ਕੋਸ਼ਿਸ਼ ਕੀਤੀ ਹੈ ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਸਾਡੀ ਇਹ ਮੁਲਾਕਾਤ ਬੜੀ ਤੁਹਾਨੂੰ ਪਸੰਦ ਆਈ ਹੋਵੇਗੀ ਔਰ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਸ ਛੁਪੇ ਹੋਏ ਟੈਲੈਂਟ ਮੰਗੀ ਵਰਗੇ ਜਿਹੜਾ ਕਿਰਤ ਵੀ ਕਰਦਾ ਹੈ। ਕੀ ਕੰਮ ਕਰਦੇ ਹੋ ਮੰਗੀ ਬਾਈ?
ਮੈਂ ਮਜ਼ਦੂਰੀ ਕਰ ਰਿਹਾ ਜੀ।
ਮਜ਼ਦੂਰੀ ਕਰਦਾ, ਮਜ਼ਦੂਰੀ ਕਰਦਾ, ਨਾਲ ਦੀ ਨਾਲ ਜਿਹੜੀ ਐਡੀ ਵਧੀਆ ਕਲਮ ਹੈ ਔਰ ਆਵਾਜ਼ ਹੈ, ਬਹੁਤ ਪਿਆਰੀ ਆਵਾਜ਼ ਹੈ ਤੁਹਾਡੀ। ਮਿਹਨਤ ਕਰਦੇ ਰਹੋ, ਉਹ ਪਰਮਾਤਮਾ ਕਹਿੰਦੇ ਨੇ ਮਿਹਨਤ ਕਰਨ ਵਾਲੇ ਦੀ ਕਦੇ ਹਾਰ ਨਹੀਂ ਹੁੰਦੀ। ਹਾਰ ਉਦੋਂ ਹੁੰਦੀ ਹੈ ਜਦੋਂ ਤੁਸੀਂ ਹਾਰ ਮੰਨ ਲੈਂਦੇ ਆ। ਸੋ ਇਸ ਕਰਕੇ ਜੀ
ਮੇਰਾ ਮੇਰਾ ਕਹਿਣਾ ਇਹ ਆਈ ਵੀ ਜਿੰਨਾ ਚਿਰ ਮੇਰੇ ਸੀਨੇ ਦੇ ਵਿੱਚ ਜਾਨ ਆ ਤੇ ਮੈਂ ਸਿੱਧੂ ਮੂਸੇ ਵਾਲੇ ਲਿਖਦਾ ਰਹੂੰਗਾ ਜੀ।
ਹੂੰ ਵਾਹ, ਲਿਖਣਾ ਸਿੱਧੂ ਮੂਸੇਵਾਲੇ।
ਮੈਂ ਹਾਂ, ਮੇਰੇ ਕੋਲੇ ਬਾਰਾਂ ਗਾਣੇ ਪੂਰੇ ਤਿਆਰ ਸੀਗੇ, ਚਲੋ ਬਾਈ ਚਲਿਆ ਗਿਆ। ਵੀ ਜਿੰਨਾ ਤੱਕ ਮੇਰੀ ਜ਼ਿੰਦਗੀ ਆ, ਕਿਉਂਕਿ ਆਪਦੇ ਲਈ ਹਰ ਇੱਕ ਲਿਖਦਾ, ਕਿਸੇ ਲਈ ਲਿਖਣਾ ਬਹੁਤ ਔਖਾ।
ਹੂੰ
ਮੈਂ ਹਰ ਇੱਕ ਗੱਲ ਉਹਦੇ ਲਈ ਲਿਖਦਾ ਜੀ।
ਹੂੰ
ਮੈਂ ਜਿੰਨਾ ਚਿਰ ਮੇਰੇ ਕਲਮ ਦੇ ਵਿੱਚ ਜਿੰਨਾ ਚਿਰ ਮੈਂ ਲਿਖੂੰਗਾ, ਜਿੰਨਾ ਚਿਰ ਬੱਚਾ ਵੱਡਾ ਨਹੀਂ ਹੁੰਦਾ, ਉਹਦੇ ਉਹਦੇ ਵਾਸਤੇ ਹੀ ਲਿਖੂੰਗਾ ਜੀ। ਗਾਂਹ ਮੇਰੀ ਮਾਂ ਪ੍ਰਮਾਤਮਾ ਜੋ ਕੁਛ ਕਰਦਾ ਉਹਦੇ ਹੱਥ ਆ।
ਉਹਦੇ ਵਾਸਤੇ ਤੁਸੀਂ ਉਹਦੇ ਪਰਿਵਾਰ ਨੂੰ, ਮਾਂ-ਬਾਪ ਮਿਲਿਆ?
ਮੈਂ ਕਈ ਵਾਰੀ ਗਿਆ ਜੀ, ਮੈਂ ਬਹੁਤ ਵਾਰੀ ਗਿਆ ਜੀ, ਕੁਦਰਤ ਕਿਸਮਤ ਮਾੜੀ, ਮਿਲ ਨਹੀਂ ਪਾ ਸਕੇ।
ਸੋ ਸਾਡੀ ਬਾਪੂ ਬਲਕੌਰ ਸਿੰਘ ਜੀ ਨੂੰ ਵੀ ਬੇਨਤੀ ਹੈ ਕਿ ਤੁਸੀਂ, ਕਿਉਂਕਿ ਇੰਨਾ ਪਿਆਰ ਕਰਦੇ ਆ ਲੋਕ, ਸੋ ਇਹ ਵੀ ਸਾਡਾ ਭਰਾ ਬਹੁਤ ਪਿਆਰ ਕਰਦਾ ਹੈ ਸਿੱਧੂ ਨੂੰ, ਤੇ ਜਰੂਰ ਜੇਕਰ ਤੁਹਾਡੇ ਤੱਕ ਇਹ ਵੀਡੀਓ ਪਹੁੰਚਦੀ ਹੈ ਤਾਂ ਇਹਨਾਂ ਨੂੰ ਜਰੂਰ ਤੁਸੀਂ ਮਿਲੋ, ਕਿਉਂਕਿ ਇੰਨਾ ਦਿਲੋਂ ਪਿਆਰ ਕਰਨ ਵਾਲੇ ਲੋਕ ਸੱਚੀ ਰੱਬੀ ਰੂਪ ਹੁੰਦੇ ਆ। ਤੇ ਅਜਿਹੇ ਸ਼ਾਗਿਰਦ ਨੇ ਜਿਹੜੇ ਜਿਨ੍ਹਾਂ ਨੇ ਉਹਨਾਂ ਨੂੰ ਆਪਣੇ ਆਪ 'ਚ ਸਮਾਇਆ ਤੇ ਉਹਨਾਂ ਦੇ ਲਈ ਇਹਨਾਂ ਨੇ ਲਿਖਣ ਦਾ ਪ੍ਰਣ ਕੀਤਾ। ਸੋ ਬਹੁਤ ਬਹੁਤ ਧੰਨਵਾਦ ਬਈ ਮੰਗੀ, ਔਰ ਅਸੀਂ ਅਰਦਾਸ ਕਰਦੇ ਹਾਂ ਕਿ ਤੁਹਾਡੀ ਇਹ ਜਿਹੜੀ ਤੁਸੀਂ ਟੀਚਾ ਚੁਣਿਆ, ਪ੍ਰਮਾਤਮਾ ਉਹ ਜਲਦੀ ਤੁਹਾਨੂੰ ਮੰਜ਼ਿਲ ਤੱਕ ਪਹੁੰਚਾਵੇ, ਕਾਮਯਾਬ ਕਰੇ, ਤਰੱਕੀਆਂ ਬਖਸ਼ੇ ਪ੍ਰਮਾਤਮਾ।
ਸਤਿ ਸ਼੍ਰੀ ਅਕਾਲ।